ਟਾਇਰ ਟੂਰ ਵੀ ਪੂਰੇ ਵਧੀਆ ਨੇ ਨਾ, ਪੰਜਾਬ ਨੰਬਰ ਆ।
ਪਿਛਲੇ ਟਾਇਰ ਨਵੇਂ ਨੇ ਹੈ?
ਹਾਂ, ਨਾ ਇਹਦੇ ਰਾਬੜ ਵਾਲੇ ਟਾਇਰ ਨੇ ਵੀਰੇ, 80 ਪੈਸੇ ਟਾਇਰ ਨੇ, ਐਨ ਪੂਰੇ ਵਧੀਆ।
ਰਿੰਬਾਂ ਦਾ
ਵਾਲਾ ਡਿਸਟ੍ਰੀਬਿਊਟਰ ਵਾਲਾ ਪੂਰਾ ਚੰਗਾ ਟਰੈਕਟਰ ਹੈ ਨਾ।
ਤੇ ਪੰਜਾਬ ਨੰਬਰ ਆ, ਤੇ ਇਹ ਕਿੰਨੇ ਚ ਬਣ ਜੂਗਾ? ਨਾ, ਇਹ ਪੂਰੇ ਆਪਾਂ 70,000 ਦਾ ਦਵਾਂਗੇ।
ਉਹ 70,000 ਦਾ ਕਾਹਨੂੰ, 80
ਨਹੀਂ ਨਹੀਂ, ਹੋ ਗਿਆ ਬਈ, ਚੱਕ ਲਓ 70,000 ਦਾ ਸਵਰਾਜ 735। ਹਾਂ, ਮੂਰਲੇ ਟਾਇਰ ਜਮਾ ਨਵੇਂ ਆ।
ਨਵੇਂ ਆ। ਇੰਜਣ ਗੇਅਰ ਦਾ ਬਾਹਲਾ ਵਧੀਆ ਕੰਮ, ਪੂਰੇ ਐਨ ਪੈਸੇ ਲਾਏ ਹੋਏ ਆ ਬੰਦਿਆਂ ਨੇ। ਆ ਦੇਖ ਐਲਟੀ ਉਲਟੀਨੇਟਰ ਸਾਹਿਬ ਇਹਦਾ ਨਵਾਂ ਟਰੈਕਟਰ ਦਾ।
ਐਲਟੀਨੇਟਰ ਨਵਾਂ ਆ।
ਹਾਂ ਹਾਂ, ਦੀ ਟਰੈਲੀ ਆ।
ਪੱਟੀ 14-7 ਦੀ ਟਰਾਲੀ ਆ, ਟਾਇਰ ਬੇਦਾਗ ਨੇ।
ਹਾਂ, ਟਾਇਰ ਬੇਦਾਗ ਨੇ।
ਹਿੱਸਾ ਇਹਨੂੰ ਕਿੰਨਾ?
ਆ ਇਹਨੂੰ 8 ਇੰਚ।
ਫੋਰਡ 3700
ਹਾਂ, 95 ਮਾਡਲ ਆ।
1995 ਮਾਡਲ ਆ, ਟਾਇਰ ਨਵੇਂ ਆ, MRF ਦੇ ਟਾਇਰ ਨੇ ਤੇ ਟਾਇਰ ਨਵੇਂ ਨੇ।
ਚਾਰੇ ਟਾਇਰ MRF ਦੇ ਆ ਨਵੇਂ।
ਲੋ ਵੀ ਸੱਜਣੋ, ਆਹ ਵੀਡੀਓ ਉਹਨਾਂ ਭਰਾਵਾਂ ਲਈ ਆ ਜਿਹੜੇ ਕਹਿੰਦੇ ਜਾਇਜ਼ ਰੇਟ ਦੇ ਵਿੱਚ ਖੇਤੀਬਾੜੀ ਦੇ ਸੰਦ ਮਿਲ ਜਾਣਗੇ। ਇਹ ਵੀਡੀਓ ਦੇ ਵਿੱਚ 15,000 ਤੋਂ ਲੈ ਕੇ ਉੱਪਰ ਤੱਕ ਲੱਖਾਂ ਤੱਕ ਟਰੈਕਟਰ ਵੀ ਨੇ, ਹੋਰ ਖੇਤੀਬਾੜੀ ਦੇ ਸੰਦ ਨੇ। ਕਰਦੇ ਆ ਬਾਈ ਲਾਡੀ ਨਾਲ ਗੱਲ, ਤੇ ਕਿੰਨੇ ਦਾ ਕੀ ਬਣ ਜੂ? ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ?
ਆਪਾਂ ਆਪ ਦੱਸੀ ਆ ਕਿੰਨੇ ਦਾ ਬਣ ਜੂ?
ਇਹ 36 ਦਾ ਦੇਖ ਲਓ, ਇਹ 99 ਮਾਡਲ ਆ।
1999 ਮਾਡਲ ਹੈ।
ਟਰੈਕਟਰ ਪੂਰਾ ਚੰਗਾ ਹੈ ਨਾ, ਟਾਇਰ ਟੂਰ ਵੀ ਪੂਰੇ ਵਧੀਆ ਨੇ ਨਾ, ਪੰਜਾਬ ਨੰਬਰ ਆ।
ਪਿਛਲੇ ਟਾਇਰ ਨਵੇਂ ਨੇ ਹੈ?
ਹਾਂ, ਨਾ ਇਹਦੇ ਰਾਬੜ ਵਾਲੇ ਟਾਇਰ ਨੇ ਵੀਰੇ, 80 ਪੈਸੇ ਟਾਇਰ ਨੇ, ਐਨ ਪੂਰੇ ਵਧੀਆ।
ਰਿੰਬਾਂ ਦਾ ਵੀ ਟਰੈਕਟਰ ਸਾਫ਼ ਹੈ।
ਹਾਂ, ਐਨ ਪੂਰਾ ਜਮਾ ਸਾਫ ਆ।
ਤੇ ਇਹ ਫਿਰ ਕਿੰਨੇ ਦਾ ਦੇ ਦਈਏ ਆਪਾਂ?
1,15,000 ਦਾ।
1,15,000 ਤਾਂ ਜ਼ਿਆਦੇ ਆ,
ਹੋਰ ਕਿੰਨੇ ਦਾ ਦੇ ਦਈਏ?
ਮੈਂ ਕਹਿੰਦਾ ਪੂਰੇ ਲੱਖ ਦਾ ਨਾ ਦੇ ਦਈਏ।
ਫਿਰ ਲੱਖ ਦਾ ਦੇ ਦਾਂਗੇ, ਪਰ ਉਹ ਚੋਂ ਕੁਝ ਹੋਣਾ ਨਹੀਂ ਹੈਗਾ।
ਲਓ ਵੀ ਸੱਜਣੋ, ਪੂਰੇ 1 ਲੱਖ ਦਾ ਚੱਕ ਲਿਓ ਫੋਰਡ 3710।
ਹਾਂ,
ਤੇ ਇੱਧਰ ਆ ਗਿਆ ਸੋਨਾਲੀਕਾ DI 60।
60।
ਇਹ ਕਿੰਨਾ ਮਾਡਲ ਆ ਬਾਈ?
ਇਹ 2007 ਮਾਡਲ ਆ, ਪੰਜਾਬ ਨੰਬਰ ਆ, ਤੇਲ ਬ੍ਰੇਕਾਂ ਵਾਲਾ, ਡਿਸਟ੍ਰੀਬਿਊਟਰ ਵਾਲਾ, ਪੂਰਾ ਚੰਗਾ ਟਰੈਕਟਰ ਹੈ ਨਾ।
2007 ਮਾਡਲ ਆ, ਇੰਜਨ ਗੇਅਰ ਪੱਖੋਂ ਤੇ ਪੰਜਾਬ ਨੰਬਰ ਆ। ਤੇ ਇਹ ਕਿੰਨੇ ਚ ਬਣ ਜੂਗਾ?
ਇਹਦੇ 2.5 ਲੱਖ ਡਿਮਾਂਡ ਕਰਦੇ ਆ।
2.5 ਲੱਖ। ਇਹ ਚ ਕੋਈ ਮਾਨਤਾਨ ਕਿੰਨਾ ਕੁ ਕਰ ਦੇਗਾ ਫਿਰ?
ਹਾਂ, ਮਾਣ ਤਾਣ ਕਰ ਦਾਂਗੇ,
ਹੁਣ ਉਹ ਇੱਕ ਰੇਟ ਹੀ ਦੱਸ ਦੇ।
35,000 ਦਾ ਦੇ ਦਾਂਗੇ।
ਲੈ ਵੀ 2,35,000 ਦਾ DI 60 ਬਣ ਜੂਗਾ। ਤੇ ਇੱਧਰ ਆ ਗਿਆ ਸਵਰਾਜ 735, ਇਹ ਓਰੀਜਨਲ ਹੈ,
735, ਇਹ 1999 ਮਾਡਲ ਆ, ਓਰੀਜਨਲ ਟਰੈਕਟਰ। ਟਰੈਕਟਰ ਚੰਗਾ ਬਹੁਤ ਆ, ਕਿਤੋਂ ਲੀਕ ਨਹੀਂ ਹੈਗਾ, ਕੰਮ ਕੁਮ ਬਹੁਤ ਕਰਾਇਆ ਵਾ ਟਰੈਕਟਰ ਦਾ ਬੰਦਿਆਂ ਨੇ।
ਠੀਕ ਹੈ। ਤੇ ਇਹ ਕਿੰਨੇ ਚ ਦੇ ਦਈਏ ਫਿਰ ਆਪਾਂ?
ਇਹ ਦੇ ਦਿੰਦੇ ਆ, ਦੇਖ ਲੈ, 95,000 ਦਾ।
95,000 ਤਾਂ ਜ਼ਿਆਦੇ ਆ,
ਹੋਰ ਕਿੰਨੇ ਦਾ ਦੇ ਦਈਏ?
ਤੂੰ ਦੱਸ ਦੇ ਫਿਰ, ਬਾਕੀ ਮੈਂ ਦੱਸੂ।
ਫਿਰ ਹੁਣ ਤੂੰ ਫਿਰ ਘਟਾ ਦੇਣਾ ਜੇ ਮੈਂ ਦੱਸਦਾ, 85,000 ਦਾ ਦੇ ਦਾਂਗੇ। ਹਾਂ,
ਨਾ, ਇਹ ਪੂਰੇ ਆਪਾਂ 70,000 ਦਾ ਦਵਾਂਗੇ।
ਉਹ 70,000 ਦਾ ਕਾਹਨੂੰ, 80।
ਨਹੀਂ ਨਹੀਂ, ਹੋ ਗਿਆ ਬਈ, ਚੱਕ ਲਓ 70,000 ਦਾ ਸਵਰਾਜ 735। ਆ ਆ ਗਿਆ ਨਾਭੀ ਕਲਰ ਦਾ 855।
ਹਾਂ, ਇਹ 1999 ਮਾਡਲ ਆ, ਮੁਰਲੇ ਟਾਇਰ ਜਮਾ ਨਵੇਂ ਆ, ਇੰਜਣ ਗੇਅਰ ਦਾ ਬਾਹਲਾ ਵਧੀਆ ਕੰਮ, ਪੂਰੇ ਐਨ ਪੈਸੇ ਲਾਏ ਹੋਏ ਆ ਬੰਦਿਆਂ ਨੇ।
ਇਹ ਕਿੰਨਾ ਮਾਡਲ ਆ? ਆ ਮੂਰਲੇ ਟਾਇਰ ਜਮਾ ਨਵੇਂ ਆ,
ਆ ਦੇਖ ਐਲਟੀ ਉਲਟੀਨੇਟਰ ਸਾਹਿਬ ਇਹਦਾ ਨਵਾਂ ਟਰੈਕਟਰ ਦਾ।
ਐਲਟੀਨੇਟਰ ਨਵਾਂ ਆ।
ਹਾਂ ਹਾਂ ਹਾਂ, ਪੂਰੇ ਵਧੀਆ ਪੈਸੇ।
ਪੱਟੀ ਦਿਖਾਈ, ਐਲਟੀਨੇਟਰ ਜਮਾ ਨਵਾਂ ਲੱਗਿਆ ਪਿਆ ਹੈਗਾ।
ਫਤਿਹਗੜ੍ਹ ਸਾਹਿਬ ਦਾ ਨੰਬਰ ਆ। ਇਹ ਤਾਂ ਆਪਣੇ ਉਰੇ ਬਾਹਰ ਖੜਨ ਕਰਕੇ ਧੋਏ ਧੂਏ ਨਹੀਂ ਜਾਂਦੇ, ਥੋੜਾ ਜਿਹਾ ਹੋਇਆ ਵਾ।
ਇਹ ਕਿੰਨੇ ਚ ਬਣ ਜੂ?
ਇਹਦੀ ਡਿਮਾਂਡ ਕਰਦੇ ਆਪਾਂ 1,85,000।
1,85,000। ਹੁਣ ਤੂੰ ਆਪ ਹੀ ਘਟਾ ਦੇਣੀ ਫਿਰ, ਮੈਂ ਤਾਂ ਘਟਾ ਦੂੰ।
ਫਿਰ ਤੂੰ ਤਾਂ ਘਟਾਨਾ ਹੀ ਆ, ਹੁਣ 1,70,000 ਦਾ ਦੇ ਦਾਂਗੇ।
ਲਓ ਵੀ ਸੱਜਣੋ, 1,70,000 ਦਾ ਆ ਦੇ ਦਾਂਗੇ ਸਵਰਾਜ 855। ਤੇ ਆ ਜਿਹੜੀਆਂ ਆ ਗਈਆਂ ਤਵੀਆਂ ਪ੍ਰੈਸ਼ਰ ਵਾਲੀਆਂ,
ਇਹ 8-8 ਦੀਆਂ ਤਵੀਆਂ ਪ੍ਰੈਸ਼ਰ ਵਾਲੀਆਂ, ਜਮਾਂ ਹੀ ਨਵੀਆਂ ਨੇ ਐਨ, ਕੋਈ ਉਹ ਨਹੀਂ ਇਹਨਾਂ ਦੇ।
ਇਹ ਕਿੰਨੇ ਚ ਬਣ ਜਾਣਗੇ? ਇਹ ਕਿੰਨੇ ਚ ਬਣ ਜਾਣਗੀਆਂ?
ਇਹ ਦੇ ਦਾਂਗੇ ਆਪਾਂ 85,000 ਦੀਆਂ।
ਲੈ ਵੀ ਸੱਜਣੋ, 15,000 ਰੁਪਏ ਆਪ ਹੀ ਘਟਾ ਲਓ, 70,000 ਦੀਆਂ ਤਵੀਆਂ ਚੱਕ ਲਿਓ ਕਰਾਂ।
ਇੰਨਾ ਬਾਹਲਾ ਧੱਕਾ ਵੀ ਨਾ ਕਰੀ ਜਾ।
ਉਹ ਨਹੀਂ, ਧੱਕਾ ਨਹੀਂ ਹੁੰਦਾ। ਤੇ ਆਹ ਆ ਗਈ ਟਰਾਲੀ,
14-7 ਦੀ ਟਰੈਲੀ ਆ।
14-7 ਦੀ ਟਰਾਲੀ ਆ, ਟਾਇਰ ਬੇਦਾਗ ਨੇ।
ਹਾਂ, ਟਾਇਰ ਬੇਦਾਗ ਨੇ ਆ।
ਹਿੱਸਾ ਇਹਨੂੰ ਕਿੰਨਾ?
ਇਹਨੂੰ 8 ਇੰਚ 4 ਇੰਚ ਹਿੱਸਾ ਆ ਗਿਆ ਗੋਲ ਚ, ਕਟਮੀ ਹੁੱਕ ਵਾਲੀ ਆ।
ਠੀਕ ਆ, ਤੇ ਕੱਟਵੀਂ ਹੁੱਕ ਵਾਲੀ ਆ। ਤੇ ਇਹ ਕਿੰਨੇ ਦੀ ਦੇ ਦਈਏ?
ਹਾਂ, 1,85,000 ਦੀ।
ਨਾ, 1,85,000 ਨਹੀਂ, ਮੈਂ ਤਾਂ ਘੱਟ ਦਵਾਉਂਗਾ ਸੱਜਣਾ ਤੋਂ।
ਹੋਰ ਕਿੰਨਾ? ਤੂੰ ਤਾਂ ਬਾਹਲਾ ਹੀ ਅੱਜ ਕੰਮ ਚੱਕੀ ਜਾਣਾ
ਇਹ ਚੋਂ ਆਪਾਂ 20,000 ਡਿਸਕਾਊਂਟ ਕਰ ਦਿੰਦੇ ਆ। ਲਓ ਵੀ ਸੱਜਣੋ, 1,65,000 ਦੀ ਲੈ ਜਾਓ ਟਰਾਲੀ ਕਰਾਂ, ਮੇਰਾ ਨਾਂ ਲੈ ਦਿਓ ਬਾਈ ਨੂੰ ਆ ਕੇ।
ਮੇਰੇ ਯਾਰ।
ਤੇ ਉਹ ਜਿਹੜੀ ਆ ਉਹ ਹਲ ਪਏ ਨੇ ਜਿਹੜੇ ਆਹ ਪਏ ਨੇ, ਇਹ ਕਿੰਨੇ ਦੇ?
ਆ ਲੈ ਜਾ, ਇਹ 28,000 ਦੇ ਲੈ ਜਾ।
ਇਹ ਸੰਗਰੀਆਂ ਵਾਲੇ ਨੇ।
ਹਾਂ, ਸੰਗਰੀਆਂ ਵਾਲਿਆਂ ਦੇ ਹਲ ਨੇ, ਐਨ ਫੁੱਲ ਹੈ ਵੀ 2 ਕੁਇੰਟਲ 70 ਕਿਲੋ weight ਹੈ ਚ।
ਇਹਦਾ ਵਜ਼ਨ ਕਿੰਨਾ ਹੋਊ? 2 ਕੁਇੰਟਲ 70 ਕਿਲੋ ਆ, ਨਵੀਆਂ ਲੱਗੀਆਂ ਹੋਈਆਂ ਨੇ।
ਨਵੀਆਂ ਨਵੀਆਂ।
ਇਹ ਹੁਣ ਤੂੰ ਆਪ ਹੀ ਘਟਾ ਦੇ, ਕਿੰਨਾ ਘਟਾਏਗਾ ਇਹ ਚੋਂ?
ਹੁਣ ਤੂੰ ਹੀ ਘਟਾ ਲਾ, ਮੈਂ ਕੀ ਕਰ ਦੋ ਤਿੰਨ।
ਲੈ ਵੀ ਸੱਜਣੋ, 25,000 ਦੇ ਚੱਕ ਲਿਓ ਕਰਾਂ। ਤੇ ਇੱਧਰ ਆਹ ਟਰਾਲੀ ਆ ਗਈ, ਇਹ ਕਿੰਨਾ ਸਾਈਜ਼?
ਇਹ 12 6 ਦੀ ਟਰੈਲੀ ਆ ਗਈ, 4 ਇੰਚ ਹਿੱਸਾ ਇਹ ਚ, ਪੂਰੀ ਹੈਵੀ ਟਰੈਲੀ ਆ ਇਹ।
ਇਹ ਫਿਰ ਕਿੰਨੇ ਦੇ ਦਈਏ?
ਇਹ ਦੇ ਦੇ 75,000 ਦੀ।
75,000 ਦੀ? ਚੱਲ 70 ਦੀ ਦੇ ਦਿਓ।
ਹਾਂ, 70 ਦੀ ਦੇ ਦੇ ਚੱਲ। ਹੋਰ ਇਹ ਚ ਤੇਰਾ ਨਾਂ ਲਊਗਾ ਅਗਲਾ, 1000 ਦਾ ਮਾਣ ਕਰ ਦਾਂਗੇ।
ਚੱਕੋ ਜੀ, ਚੱਕੋ, 1000 ਹੋਰ ਘੱਟ ਗਿਆ। ਤੇ ਆਹ ਆ ਗਿਆ ਫੋਰਡ 3700,
ਹਾਂ, 95 ਮਾਡਲ ਆ, ਚਾਰੇ ਟਾਇਰ MRF ਦੇ ਆ ਨਵੇਂ
1995 ਮਾਡਲ ਆ, ਟਾਇਰ ਨਵੇਂ ਆ, MRF ਦੇ ਟਾਇਰ ਨੇ ਤੇ ਟਾਇਰ ਨਵੇਂ ਨੇ।
ਨਵੇਂ ਜਮਾ।
ਇਹ ਕਿੰਨੇ ਦੇ ਬਣ ਜੂਗਾ?
1,15,000 ਦਾ ਦੇ ਦਾਂਗੇ।
1,15,000।
ਹੋਰ ਕਿੱਥੇ ਘਟਾਏ?
ਹੋਰ ਘਟਾ ਦੋ, ਹੋਰ ਘਟਾ ਤਾਂ ਸੀ, ਫਿਰ ਮੈਂ ਦੱਸੂ।
ਹਾਂ, ਹੋਰ ਘਟਾ ਦਾਂਗੇ, 5000 ਦਾ ਦੇ ਦਾਂਗੇ।
ਲਓ ਵੀ ਸੱਜਣਾ, ਪੂਰੇ ਲੱਖ ਦਾ ਚੱਕ ਲਿਓ ਕਰਾਂ ਫੋਰਡ 3700 ਜਿਹਨੇ ਵੀ ਲੈਣਾਗਾ। ਤੇ ਉਹ ਹਲ ਪਏ ਨੇ ਜਿਹੜੇ,
ਆਹ ਲੈ ਜਾ ਹਲ,
ਇਹ ਕਿੰਨੇ ਦੇ ਦੇ ਦਈਏ?
ਇਹ ਲੈ ਜਾ 17,000 ਦੇ, 11 ਦੇ ਹਲ ਨੇ।
ਲਓ ਵੀ ਸੱਜਣੋ, ਬਾਈ ਲਾਡੀ ਨੇ ਕਿਹਾ 17,000, ਮੈਂ ਇੱਕ ਰੇਟ ਹੀ ਕਹੂੰ, ਪੂਰੇ 15,000 ਦੇ ਦੇਵਾਂਗੇ ਆਪਾਂ।
ਹਾਂ, ਚੱਲ ਲੈ ਜਾ ਯਾਰ, ਦਵਾ ਦੇ।
ਤੇ ਲਓ ਵੀ ਸੱਜਣੋ, ਇਹ ਇੱਕ ਬਾਈ ਜਿਹੜਾ ਆਪਣਾ ਐਡਰੈਸ ਆ ਉਹ ਦੱਸ ਦੇ,
ਐਡਰੈਸ ਹੈਗਾ ਆਪਣਾ ਦਿੱਤੂਪੁਰ ਜੱਟਾਂ, ਪਟਿਆਲੇ ਤੋਂ ਭਾਦਸੋਂ ਰੋਡ ਤੇ, ਆਪਣਾ ਰੋਡ ਦੇ ਉੱਪਰ ਹੀ ਆਪਣੀ ਸ਼ਾਪ ਆ, ਭਲਵਾਨ ਟਰੈਕਟਰ।
ਤੇ ਬਾਕੀ ਜਿਹੜਾ ਬਾਈਆਂ ਉਹਨਾਂ ਦਾ ਨੰਬਰ ਆ ਉਹ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।
ਹਾਂ
ਤੇ ਇਹ ਆਪਾਂ ਗਿਣਵੇਂ 24 ਘੰਟੇ 'ਚ ਆਹ ਪਲਾਟ ਆਪਾਂ ਵਿਹਲਾ ਕਰਨਾ।
ਹਾਂ, ਵਿਹਲਾ ਕਰਨਾ। ਇੱਕ ਉਹ ਮਹਿੰਦਰਾ ਦੇ ਆਪਣੇ ਕੋਲ ਰਿਮ ਪਏ ਨੇ, ਜੇ ਕਿਸੇ ਨੇ ਲੈਣੇ ਹੁੰਦੇ ਆ।
ਲਓ ਵੀ ਸੱਜਣੋ 24, ਲਓ ਵੀ ਮਹਿੰਦਰਾ ਦੇ ਰਿੰਬ ਪਏ ਨੇ, ਜੇ ਕਿਸੇ ਸੱਜਣ ਮਿੱਤਰ ਨੇ ਲੈਣੇ ਨੇ ਤਾਂ ਕਰ ਲਿਓ ਸੰਪਰਕ, ਨੰਬਰ ਟਾਈਟਲ 'ਚ ਚੱਲੀ ਜਾਂਦੇ ਨੇ।
ਹਾਂ, ਪੂਰੇ ਵਧੀਆ ਓਰੀਜਨਲ ਲੈਣ ਬਸ।